ਜੰਡਿਆਲਾ ਗੁਰੂ ਦੇ ਮੱਲੀਆਂ ਪਿੰਡ ਦੇ ਵਿੱਚ ਚੱਲੀ ਇੱਕ ਵਾਰ ਫਿਰ ਤੋਂ ਗੋਲੀ। ਇੱਕ ਨੌਜਵਾਨ ਹੋਇਆ ਜ਼ਖਮੀ। ਮੌਕੇ ਤੇ ਪਹੁੰਚੀ ਪੁਲਿਸ ਕਰ ਰਹੀ ਇਸ ਮਾਮਲੇ ਦੀ ਜਾਂਚ। ਐਕਰ ਜੰਡਿਆਲਾ ਗੁਰੂ ਦੇ ਪਿੰਡ ਮੱਲੀਆਂ ਦੇ ਵਿੱਚ ਇੱਕ ਵਾਰ ਤੋਂ ਫਿਰ ਚੱਲੀ ਗੋਲੀ। ਪੁਰਾਣੀ ਰੰਜਿਸ਼ ਨੂੰ ਲੈ ਕੇ ਹੋਇਆ ਸੀ ਝਗੜਾ। ਦੂਸਰੀ ਧਿਰ ਵੱਲੋਂ ਚਲਾਈ ਗਈ ਗੋਲੀ ਇੱਕ ਨੌਜਵਾਨ ਦੇ ਲੱਗੀ ਗੋਲੀ, ਖੱਬੇ ਪੈਰ ਲੱਗੀ ਗੋਲੀ। ਇੱਕ ਸਾਲ ਤੋਂ ਰਹਿ ਰਿਹਾ ਸੀ ਵਿਦੇਸ਼ ਦੇ ਵਿੱਚ। ਆਏ ਨੌਜਵਾਨ ਦਾ ਨਾਮ ਪਲਵਿੰਦਰ ਸਿੰਘ ਵਜੋਂ ਪਹਿਚਾਣ ਵਿੱਚ ਆਇਆ, ਜਿਸ ਦੇ ਖੱਬੀ ਲੱਤ ਦੇ ਵਿੱਚ ਲੱਗੀ ਗੋਲੀ। ਮੱਲੀਆਂ।
ਕਾਫੀ ਦਿਨਾਂ ਤੋਂ, ਮੈਂ ਤਾਂ ਬਾਹਰੋਂ ਆਇਆ, ਕਾਫੀ ਦਿਨਾਂ ਦਾ ਧਮਕੀਆਂ ਦੇਣ ਡਿਆ ਸੀ।
ਕੌਣ ਸੀ ਉਹ ਜਿਨ੍ਹਾਂ ਨੇ ਤੁਹਾਨੂੰ ਧਮਕੀਆਂ ਦਿੱਤੀਆਂ?
ਇਹ ਕਾਬਲ ਤੋਂ।
ਕੀ ਕੋਈ ਪੁਰਾਣੀ ਰੰਜਿਸ਼ ਹੈ?
ਸਾਲ ਹੋ ਚੱਲਿਆ।
ਕੀ ਗੱਲ ਹੋਈ?
ਕਾਫੀ ਟਾਈਮ ਹੋ ਚੱਲਿਆ ਇਹਨਾਂ ਦੇ। ਉਦੋਂ ਵੀ ਇਹ ਦੀਵਾਲੀ ਦੀ ਗੱਲ ਚੱਲਦੀ ਆਉਂਦੀ, ਉਦੋਂ ਵੀ ਇਹ ਸਮਾਨ ਸਮੂਨ ਭੰਨ ਗਿਆ ਸੀ।
ਕੀ ਕਾਰਨ ਕੀ ਰਿਹਾ ਸਮਾਨ ਭੰਨਣ ਦਾ?
ਇਹਨਾਂ ਦੀ ਨਿੱਕੀ ਮੋਟੀ ਪੈਸਾ ਪਿਆ ਪੁਰਾਣੀ ਸ਼ਾਨ ਰਾਂਝਦੇ ਸੀ, ਤੁਰੀ ਜਾਂਦੀ ਆ ਲਾਗਤਬਾਜੀ ਦਾ ਮੁੰਡਿਆਂ ਦੇ ਨਾਲ ਰੱਖਦੇ ਹੁੰਦੇ ਗਾਂਹ ਦੀ ਗਾਂਹ।
ਅੱਜ ਕੀ ਗੱਲ ਹੋਈ?
ਅੱਜ ਤੇ ਮੈਂ ਵੀ ਟਰੈਕਟਰ ਤੇ ਜਾਣ ਡਿਆ, ਇਹਨੇ ਇਸ਼ਾਰਾ ਮਾਰ ਕੇ ਰੋਕਿਆ ਤੇ ਬਾਅਦ ਆ ਜਾਣੀ ਕਿ ਆਂਦਾ ਥੱਲੇ ਉਤਰ। ਮੈਂ ਤੇ ਇਲਾਜ ਕਰਵਾਉਣ ਆਇਆ, ਬਾਹਰੋਂ ਆਇਆ। ਮੇਰੇ ਤੇ ਪਹਿਲਾਂ ਹੀ ਸੱਟ ਲੱਗੀ ਪੈਰ ਤੇ, ਇਲਾਜ ਕਰਵਾਉਣ ਆਇਆ, ਉਸੇ ਲੱਤ ਤੇ ਮਾਰੀ ਗੋਲੀ ਪਤਾ ਨਹੀਂ।
ਕਿੰਨੀਆਂ ਗੋਲੀਆਂ?
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਦੋ ਮੇਰੇ ਹਿਸਾਬ ਨਾਲ ਫਾਇਰ ਕੱਢੇ, ਮੈਨੂੰ ਇੰਨਾ ਪਤਾ ਨਹੀਂ ਜਰਾ, ਦੋ ਕੱਢੇ ਨੇ।
ਕਿਹੜੀ ਪਿਸਤੌਲ ਕਾਹਦਾ ਗੋਲੀ ਚੱਲੀ?
ਰਿਵਾਲਵਰ ਹੈ ਸੋ।
ਇਹ ਗੈਂਗਸਟਰ ਦੇ ਨਾਲ ਸੰਬੰਧਿਤ ਹੈ?
ਹਾਂਜੀ। ਇਹਨੇ ਪਹਿਲਾਂ ਵੀ ਧਮਕੀਆਂ ਦਿੱਤੀਆਂ ਸੀ, ਕਿਸੇ ਨੂੰ ਆਖਿਆ ਵੀ ਸੀ ਤੇ ਮੈਂ ਗੋਲੀ ਮਾਰਨੀ ਜਦੋਂ ਵੀ ਆਇਆ ਬਾਹਰੋਂ।
ਕਿਹੜੀ ਕੰਟਰੀ ਦਾ ਸੀ?
ਮੈਂ ਆਇਆ ਪੁਰਤਗਾਲ ਤੋਂ।
ਕਿੰਨਾ ਚਿਰ ਹੋ ਗਿਆ ਪੁਰਤਗਾਲ ਤੋਂ?
ਮੈਂ ਮਾਰਚ 'ਚ ਗਿਆ ਸੀ। ਤੇ ਸੱਟ ਲੱਗੀ ਤਾਂ ਕਰਕੇ ਆਇਆ ਸੀ ਮੈਂ ਇਲਾਜ ਕਰਵਾਉਣ।
ਕਿਹੜਾ ਪਿੰਡ ਤੇ ਕੀ ਨਾਂ ਤੁਹਾਡਾ?
ਪਲਵਿੰਦਰ, ਪਿੰਡ ਮੱਲੀਆਂ।
ਪੁਰਾਣੀ ਰੰਜਿਸ਼ ਕਿਸ ਚੀਜ਼ ਦੀ ਹੈ ਤੁਹਾਡੀ?
ਜਾਣੀ ਕਿ ਕਾਫੀ ਪੁਰਾਣੀ ਆਉਂਦੀ ਜਾਂਦੀ, ਜਿੱਦਾਂ ਦੀਵਾਲੀ ਤੋਂ ਇਹ ਜਾਣੀ ਕਿ ਲੜੇ ਸੀ, ਝਗੜਾ ਕੀਤਾ ਇਹਨਾਂ ਨੇ। ਗੇਟ ਅੱਗੇ ਖੜੇ ਹਾਂ, ਲਾਗੇ ਆ ਕੇ ਪਟਾਕੇ ਚਲਾਉਣ ਡੈ ਪਏ। ਉਥੋਂ ਇਹਨਾਂ ਨੂੰ ਮਨਾ ਕੀਤਾ, ਰੋਕਿਆ। ਇਸੇ ਗੱਲੋਂ ਇਹ ਖਬਰ ਰੱਖਦੇ ਮੋਟਰ ਤੇ ਵੀ ਪਏ ਹਨ ਪਿਛਲੇ ਸਾਲ ਜਾ ਕੇ।
ਹੁਣ ਕੀ ਮੰਗ ਕਰਦੇ ਜੀ?
ਮੈਂ ਤਾਂ ਇਹੀ ਮੰਗਦਾ ਇਨਸਾਫ ਦੀ। ਉਦੋਂ ਤੇ ਕੋਈ ਸੁਣਵਾਈ ਨਹੀਂ ਹੋਈ, ਸਾਲ ਹੋ ਚੱਲਿਆ। ਫਿਰ ਮੈਂ ਬਾਹਰ ਚੱਲ ਗਿਆ, ਉਦੋਂ ਵੀ ਇਦਾਂ ਹੀ, ਚਲੋ ਕੋਈ ਗੱਲ ਨਹੀਂ, ਛੱਡੋ ਪਰਾਂ। ਕੋਈ ਇਨਸਾਫ ਨਹੀਂ ਆਇਆ। ਉਦੋਂ ਵੀ ਪਿਸਟਲ ਸ਼ਰੇਆਮ ਦਿਖਾਇਆ ਜਦੋਂ ਮੈਂ ਬਾਹਰ ਜਾਣਾ ਸੀ।
ਹੁਣ ਪੁਲਿਸ ਨੂੰ ਕੰਪਲੇਂਟ ਦਿੱਤੀ ਗਈ, ਪੁਲਿਸ ਆਈ ਸੀ?
ਪੁਲਿਸ ਹੁਣ ਤੇ ਆਏ ਸੀ, ਮੰਨ ਲਓ ਸਾਲ ਹੋ ਚੱਲਿਆ ਇਹਨਾਂ ਨੂੰ ਪੁਲਿਸ ਨੂੰ ਆਉਂਦਿਆਂ, ਕੋਈ ਸੁਣਵਾਈ ਨਹੀਂ ਹੋਈ ਉਦੋਂ ਦੀ।
ਹੁਣ ਸਰਕਾਰ ਕੋਲੋਂ ਕੀ ਮੰਗ ਹੈ?
ਹੁਣ ਇਹ ਇਨਸਾਫ ਦੀ ਆ।
ਗੱਲ ਇਹ ਵੀ ਸਾਲ ਹੋ ਗਿਆ, ਪਿਛਲੇ ਸਾਲ ਦੀ ਝਗੜਾ ਹੋਇਆ ਸੀ ਦੀਵਾਲੀ ਵਾਲੇ ਦਿਨ ਦਾ। ਉਦੋਂ ਇਹਨਾਂ ਨੂੰ ਪਟਾਕੇ ਚਲਾਉਣ ਤੋਂ ਮਨਾ ਕੀਤਾ ਸੀ ਤੇ ਬਾਅਦ ਇਹ ਮੱਕੀ ਆਪਣੀ ਮੋਟਰ ਤੇ ਜਾ ਕੇ 12 ਤਰੀਕ ਨੂੰ ਜਾ ਕੇ ਪੈ ਗਏ। ਉਦੋਂ ਵੀ ਇਹਨਾਂ ਕੋਈ ਪੰਪ, ਕੀਮਤੀ ਸਮਾਨ ਵੀ ਚੁੱਕਿਆ ਤੇ ਮੋਟਰ ਤੇ ਤੋੜ ਭੰਨ ਵੀ ਕੀਤੀ। ਬੜੀ ਵਾਰ ਮਤਲਬ ਕਿ ਦੋ ਤਿੰਨ ਵਾਰ ਪੰਚਾਇਤ 'ਚ ਵੀ ਫੈਸਲੇ ਤੋਂ ਉੱਠ ਕੇ ਜਾਂਦੇ ਰਹੇ ਤੇ ਪੁਲਿਸ ਨੂੰ ਵੀ ਕਾਰਵਾਈ ਦੱਸਿਆ ਵੀ ਕਿ ਕੋਈ ਨਜਾਇਜ਼ ਪਿਸਟਲ ਆ ਤੇ ਇਹ ਵਿਖਾਉਂਦਾ ਵੀ ਸਾਨੂੰ ਰਿਹਾ। ਇਹ ਵਿਖਾ ਕੇ ਵੀ ਸਾਨੂੰ ਪੰਚਾਇਤ 'ਚ ਉੱਠ ਕੇ ਵਿਖਾ ਕੇ ਵੀ ਗਿਆ, ਉਹ ਸਾਡੇ ਤੋਂ ਵੀਡੀਓ ਵੀ ਹੈਗੀ ਹੈ ਤੇ ਕੋਈ ਇੱਥੇ ਕੋਈ ਕਾਰਵਾਈ ਨਹੀਂ ਹੋਈ। ਤੇ ਹੁਣ ਅੱਜ ਬ੍ਰਦਰ ਟਰੈਕਟਰ ਲੈ ਕੇ ਜਾਣ ਡਿਆ, ਨੂੰ ਇਸ਼ਾਰਾ ਮਾਰ ਕੇ ਖਿਲਾਰਿਆ ਪਹਿਲਾਂ ਤੇ ਜਦੋਂ ਉਤਰਿਆ ਵਾ ਤੇ ਇਹਨੇ ਗੋਲੀ ਮਾਰਤੀ।
ਤੁਹਾਡਾ ਬ੍ਰਦਰ ਬਾਹਰ ਸੀ?
ਹਾਂਜੀ, ਇਹ ਬਾਹਰ ਹੀ।
ਕਿਹੜੀ ਕੰਟਰੀ ਸੀ?
ਇਹ ਪੁਰਤਗਾਲ ਹੀ।
ਤੇ ਕਿੰਨਾ ਚਿਰ ਹੋਇਆ ਇਹਨੂੰ?
ਇਹਨੂੰ ਮੇਰੇ ਹਿਸਾਬ 20 ਕੁ ਦਿਨ ਹੋਏ ਆ ਇਹਨੂੰ।
ਤੇ ਅੱਜ ਜਿਹੜੀ ਗੋਲੀ ਚਲਾਈ ਗਈ ਆ, ਕਿਹਨਾਂ ਵੱਲੋਂ ਚਲਾਈ ਗਈ ਆ?
ਇਹ ਸ਼ਮਸ਼ੇਰ ਸਿੰਘ ਵੱਲੋਂ ਚਲਾਈ ਗਈ।
ਪੁਰਾਣੀ ਰੰਜਿਸ਼ ਸੀ ਕੋਈ?
ਹਾਂਜੀ, ਮੱਕੀ ਉਹ ਪੁਰਾਣੀ ਝਗੜਾ ਹੈ, ਉਹ ਤੋਂ ਚੱਲਦੇ ਚੱਲਦੇ ਮੱਕੀ ਚਲਾਈ।
ਕੀ ਮੰਗ ਕਰਦੇ ਸਰਕਾਰ?
ਇਹੋ ਇਨਸਾਫ ਦੀ ਮੰਗ ਕਰਦੇ ਆ। ਅੱਗੇ ਵੀ ਕੋਈ ਸੁਣਵਾਈ ਨਹੀਂ ਹੋਈ। ਪੁਲਿਸ ਥਾਣੇ 'ਚ ਕੰਪਲੇਨ 751 ਦਾ ਮੱਕੀ ਇੱਥੇ ਚੱਲਣ ਡਿਆ ਅੱਗੇ ਵੀ। ਉਹ ਵੀ ਅੱਗੇ ਉਲਟ ਸਾਡੇ ਤੇ 751 ਕੀਤੀ ਗਈ ਹੈ। ਤੋੜ ਭੰਨ ਨੇ ਕੀਤੀ। 751 ਦਾ ਕੇਸ ਇੱਥੇ ਚੱਲਣ ਡਿਆ ਅੱਗੇ ਵੀ ਕੋਰਟ 'ਚ। ਹਾਂਜੀ।
ਤੇ ਹੁਣ ਪੁਲਿਸ ਕੰਪਲੇਨ ਕੀਤੀ ਗਈ ਤੁਹਾਡੇ ਵੱਲੋਂ?
ਹਾਂਜੀ, ਕੀਤੀ ਗਈ।
ਪੁਲਿਸ ਵਾਲਿਆਂ ਦਾ ਕੀ ਕਹਿਣਾ ਵਾ?
ਉਹ ਦੇਖੋ ਹੁਣ ਦੇਖਦੇ ਆ, ਲੈ ਕੇ ਜਾਂਦੇ, ਪਤਾ ਦੇਖਦੇ ਕੀ ਕਰਦੇ ਨੇ।
ਠੀਕ ਹੈ।
ਇੱਕ ਕੁਲਵਿੰਦਰ ਸਿੰਘ ਨਾਂ ਦਾ ਸਾਡੇ ਕੋਲ ਪੇਸ਼ੈਂਟ ਇੱਕ ਆਇਆ ਸੀ, ਜਿਹਦੇ ਕਿ ਖੱਬੀ ਲੱਤ ਦੇ ਵਿੱਚ ਗਿੱਟੇ ਦੇ ਲਾਗੇ ਗੋਲੀ ਵੱਜੀ ਲੱਗਦੀ ਹੈ, ਜਿਹੜੀ ਕਿ ਉਹ ਹਿਸਟਰੀ ਦੇ ਰਿਹਾ। ਉਹਦੀ ਆਪਾਂ ਮੈਡੀਕਲ ਲੀਗਲ ਕੱਢ ਦਿੱਤਾ ਤੇ ਉਹਨੂੰ ਹੁਣ ਆਪਾਂ ਫਰਦਰ ਰੈਫਰ ਕੀਤਾ ਗੁਰੂ ਨਾਨਕ ਦੇਵ ਹਸਪੀਟਲ, ਜਿੱਥੇ ਉਹਦਾ ਫੋਰੈਂਸਿਕ ਓਪੀਨੀਅਨ ਵੀ ਹੋ ਜਾਏਗਾ ਤੇ ਉਹਦਾ ਲੱਤ ਦਾ ਐਕਸਰੇ ਵੀ ਹੋ ਜਾਏਗਾ।
ਡਾਕਟਰ ਸਾਹਿਬ, ਹੋਰ ਤਾਂ ਨਹੀਂ ਕਿਤੇ ਗੋਲੀ ਲੱਗੀ? ਖੱਬੀ ਲੱਤ ਤੋਂ ਇਲਾਵਾ ਹੋਰ ਕਿਤੇ ਗੋਲੀ ਤਾਂ ਨਹੀਂ ਲੱਗੀ?
ਗੋਲੀ ਦਾ ਜੀ ਸਪਸ਼ਟੀਕਰਨ ਫੋਰੈਂਸਿਕ ਐਕਸਪਰਟ ਜਿਹੜੇ ਨੇ ਉਹ ਕਰਨਗੇ ਤੇ ਸੱਟ ਉਹਦੇ ਸਿਰਫ ਉੱਥੇ ਹੀ ਹੈ ਗਿੱਟੇ ਜੀ, ਹੋਰ ਕੋਈ ਸੱਟ ਨਹੀਂ। ਇਸ ਤੋਂ ਇਲਾਵਾ ਉਹ ਇੱਕ ਕੰਪਲੇਂਟ ਕਰ ਰਿਹਾ ਸੀ ਇੱਕ ਜਗ੍ਹਾ ਹੋਰ ਤੇ, ਉਹ ਆਪਾਂ ਮੈਡੀਕਲ ਲੀਗਲ ਚ ਲਿਖਿਆ ਹੋਇਆ ਹੈ।
ਡਾਕਟਰ ਸਾਹਿਬ, ਉਹ ਮਰੀਜ਼ ਜਿਹੜਾ ਵਾ ਖਤਰੇ ਤੋਂ ਬਾਹਰ?
ਹਾਂ, ਫਿਲਹਾਲ ਤੇ ਖਤਰੇ ਤੋਂ ਬਾਹਰ ਹੀ ਲੱਗ ਰਿਹਾ।
ਠੀਕ ਹੈ, thank you.
ਇਹ ਜੀ ਆਪਣਾ ਚੱਲੀਏ ਕੁਲਵਿੰਦਰ ਸਿੰਘ ਉਰਫ ਲੱਕੀ ਆ, ਪੁੱਤਰ ਮੁਖਤਾਰ ਸਿੰਘ, ਕੌਮ ਜੱਟ ਵਾਸੀ ਮੱਲੀਆਂ। ਇਹਦੇ ਖੱਬੇ ਗਿੱਟੇ ਉੱਪਰ ਗੋਲੀ ਲੱਗੀ ਆ ਤੇ ਜਿਹੜੀ ਗੋਲੀ ਚਲਾਈ ਆ ਉਹ ਦਲਸ਼ੇਰ ਸਿੰਘ ਨੇ ਚਲਾਈ ਆ।
ਕੋਈ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ ਜੀ?
ਇਹਨਾਂ ਦੇ ਪਿਛਲੇ ਸਾਲ ਕੋਈ ਦੀਵਾਲੀ ਦੇ ਵਿੱਚ ਤਕਰਾਰ ਹੋਇਆ ਸੀ, ਉਹ ਰੰਜਿਸ਼ ਚੱਲਣ ਰਹੀ ਹੈ ਤੇ ਕਾਰਵਾਈ ਕਰ ਰਹੇ ਹਾਂ, ਕਾਨੂੰਨ ਮੁਤਾਬਕ ਕਾਰਵਾਈ ਕਰਕੇ
ਕੋਈ ਸੀਸੀਟੀਵੀ ਫੁਟੇਜ ਜਿਹੜੀ ਆ ਸਾਹਮਣੇ ਆਈ ਹੈ?
ਨਹੀਂ, ਫਿਲਹਾਲ ਕੋਈ ਨਹੀਂ, ਤਫਤੀਸ਼ ਚੱਲਣ ਰਹੀ ਹੈ। ਜਦੋਂ ਤਫਤੀਸ਼ ਮੁਕੰਮਲ ਹੋਊਗੀ, ਸਭ ਕੁਝ ਕਰ ਲਾਂਗੇ।
ਠੀਕ ਹੈ।